ਕਾਲਜ ਬੈਠੇ ਗੱਲਾਂ ਚੱਲ ਪਈਆਂ ਖਾਲਸਾ, ਤੇ ਇੱਕ ਮੁੰਡੇ ਨੇ ਮਸ਼ੀਨ ਲਈ ਸੀ ਨਵੀਂ ਯਾਰਾਂ ਦੋਸਤਾਂ ਚੋਂ। ਉਹ ਆਂਦਾ ਭਾਜੀ, ਉਹਦੇ ਫੈਨ ਬੜੇ ਹਨ। ਆਂਦਾ ਭਾਜੀ ਤੁਹਾਡੀ ਨਾ ਮੈਂ ਹੀ ਵੱਢਣੀ ਐਤਕੀ ਕਣਕ। ਨਹੀਂ ਨਹੀਂ ਛੱਡ ਪਰਾਂ, ਤੂੰ ਰਹਿਣ ਦੇ। ਐਤਕੀ ਕਿੱਥੇ, ਕਿਹੜਾ ਪਿੰਡ ਕਿਹੜੇ? ਕਹਿੰਦਾ, ਆਂਦਾ ਮੈਂ ਪਾਤੜਾਂ ਤੋਂ। ਬੰਦ ਕਰ ਇੱਕ ਵਾਰੀ ਪਲਵਿੰਦਰ। ਆਂਦਾ ਮੈਂ ਪਾਤੜਾਂ ਤੋਂ। ਨਹੀਂ ਨਹੀਂ ਤੂੰ ਰਹਿਣ ਦੇ, ਏਡੀ ਦੂਰੋਂ ਕਿੱਥੋਂ ਤੇਲ ਫੂਕਦਾ ਆਏਗਾ। ਨਹੀਂ ਨਹੀਂ, ਆਂਦਾ ਭਾਜੀ ਤੁਹਾਡੇ ਨਾਲ ਪਿਆਰ ਹੀ ਇੰਨਾ, ਮੈਂ ਹੀ ਵੱਢਣੀ ਹੈ। ਨਹੀਂ ਨਹੀਂ ਕੋਈ ਗੱਲ ਨਹੀਂ, ਆਪੇ ਵਢਾ ਲਾਂਗੇ, ਤੂੰ ਰਹਿਣ ਦੇ। ਆਂਦਾ ਸਾਡੀ ਸ਼ੁੱਕਰਵਾਰ ਗੱਲ ਹੋਈ ਹੈ ਤੇ ਐਤਵਾਰ ਸਾਲੇ ਸਵੇਰੀ ਦਸ ਵਜੇ ਫੋਨ ਆ ਗਿਆ, ਭਾਜੀ ਮੈਂ ਸਮਾਣੇ ਮਸ਼ੀਨ ਲੈ ਕੇ ਆ ਗਿਆ, ਬਾਬਾ ਬੰਦਾ ਬਹਾਦਰ ਚੌਂਕ ਤੇ ਖੜਾ ਵਾਂ। ਇਹਨੂੰ ਕਿਹੜੇ ਕੰਜਰ ਨੇ ਕਿਹਾ ਮਸ਼ੀਨ ਲੈ ਕੇ ਆਉਣ ਨੂੰ? ਆਂਦਾ ਚੱਲ ਹੁਣ ਆ ਗਿਆ ਤਾਂ ਆ ਜਾ ਗਾ। ਆਂਦਾ ਆ ਗਿਆ ਤੇ ਆਂਦਾ ਮੈਂ ਇਧਰੋਂ ਮਸ਼ੀਨ ਵਾੜਤੀ ਵੀ ਆਹ ਉਹ ਕਿੱਲਾ ਆਪਣੀ ਉਧਰ ਵਾੜ। ਆਂਦਾ ਮਸ਼ੀਨ ਵਾੜ ਕੇ ਮੈਂ ਕਿਹਾ ਮੈਂ ਪਾਣੀ ਲੈ ਕੇ ਆਇਆ। ਆਂਦਾ ਮੈਂ ਘਰੇ ਪਾਣੀ ਲੈਣ ਗਿਆ ਵਾਂ ਤੇ ਮੈਂ ਵੇਖਿਆ ਸਾਲਾ ਮਸ਼ੀਨ ਅਗਾਂਹ ਲਈ ਜਾਂਦਾ। ਆਂਦਾ ਮੋਟਰਸਾਈਕਲ ਖਿੱਚ ਕੇ ਮਸਾਂ ਰਲਾਇਆ, ਸਾਲਿਆ ਰੋਕ ਲਿਆ ਅੱਗੇ ਕਿਸੇ ਹੋਰ ਦੀ ਆ, ਆਪਣੀਆਂ ਤਾਂ ਛੇ ਕਨਾਲਾਂ ਹੀ ਨੇ। ਆਂਦਾ ਮੋਟਰਸਾਈਕਲ ਮਸਾਂ ਰਲਾਇਆ ਮਸ਼ੀਨ ਨਾਲ, ਅਗਲੀ ਚ ਵਾੜ ਦੇਣ ਲੱਗਾ। ਆਂਦਾ ਭਾਜੀ ਬੜੀ ਖੱਚ ਮਾਰੀ ਹੈ, ਪਹਿਲਾਂ ਕਿਉਂ ਨੀ ਦੱਸਿਆ? ਆਂਦਾ ਤੈਨੂੰ ਬਥੇਰਾ ਰੋਕਦਾ ਰਿਹਾ, ਨਾ ਨਾ। ਹੁਣ ਦਸ ਬੰਦੇ ਦੀ ਕਿਵੇਂ ਕਹਾਂ ਮੇਰੇ ਕੋਲ ਛੇ ਕਨਾਲਾਂ ਨੇ। ਆਂਦਾ ਮੈਂ ਤਾਂ ਉੱਥੇ ਐ ਬੈਠਾ ਹੁੰਦਾ ਜਿਵੇਂ ਪੰਜਾਹ ਕਿੱਲਿਆਂ ਦਾ ਮਾਲਕ ਹੁੰਦਾ ਵਾ। ਸਾਲਾ ਲੱਤ ਲੱਤ ਧਰ ਕੇ ਬਹਿੰਦਾ ਸੀ, ਟੋਰ ਪੂਰੀ ਸੀ। ਮੇਰੇ ਵਾਂਗੂ ਉਹਦੀ ਪੂਰੀ ਟੋਰ ਸੀ। ਆਂਦਾ ਮੈਂ ਰਲਾਇਆ ਮੋਟਰਸਾਈਕਲ, ਸਾਲਾ ਵੱਢ ਦੇਣ ਗਈ ਕਿ ਹੋਰ ਦੀ ਵਿੱਚ ਹੀ। ਆਏ ਓਏ।